ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਨੂੰ ਕੈਮਰਿਕ ਕਾਟਨ ਦੇ ਪਹਿਲਾ ਸੂਟ ਦਿਖਾਉਂਦੇ ਆ। ਆਲ ਓਵਰ ਕੈਮਰਿਕ ਕਾਟਨ ਦੇ ਸੂਟ ਹੈ ਜੀ। ਬਹੁਤ ਸੋਹਣੇ ਪੰਜ ਮੀਟਰ ਸੂਟ ਰਹੇਗਾ, ਪ੍ਰਾਈਸ ਬਹੁਤ ਘੱਟ ਹੋਏਗਾ, ਪੰਜ ਸੌ ਤੋਂ ਵੀ ਘੱਟ ਪ੍ਰਾਈਸ ਰਹੇਗਾ ਜੀ ਇਹਨਾਂ ਦਾ। ਠੀਕ ਹੈ ਜੀ, ਤੁਸੀਂ ਇਹਨਾਂ ਚੋਂ ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈ, ਸਿਲੈਕਟ ਕਰਕੇ ਆਪਣਾ ਬਾਏ ਕਰ ਸਕਦੇ ਹੋ। ਸ਼ਿਪਿੰਗ ਜਿਹੜੀ ਆ ਫ੍ਰੀ ਰਹੇਗੀ ਆਪਣੀ। ਠੀਕ ਹੈ ਜੀ, ਚੈੱਕ ਕਰੀ ਚਲੋ, ਕਲਰ ਕਲੈਕਸ਼ਨ ਬਹੁਤ ਸੋਹਣੀ ਆ। ਆਲ ਓਵਰ ਸੂਟ ਰਹੇਗਾ, ਨਵੇਂ ਤੋਂ ਨਵੇਂ ਰੰਗ ਪ੍ਰਿੰਟ ਆ ਰਹੇ ਆ, ਚੈੱਕ ਕਰੀ ਚਲੋ ਜਿਹੜਾ ਤੁਹਾਨੂੰ ਪਸੰਦ ਆਉਂਦਾ ਜੀ। ਨੈਕਸਟ ਆ ਬੁਟੀਕ ਸਟਾਈਲ, ਬਹੁਤ ਸੋਹਣਾ ਸੂਟ ਆ। ਬਾਟਮ ਬਾਜ਼ੂ ਤੇ ਵਰਕ ਰਹੇਗਾ, ਬਹੁਤ ਸੋਹਣੇ ਨੈਕ ਵਰਕ ਵਾਲੀ ਮਸਲੀਨ ਕਾਟਨ ਚ ਆ ਗਏ, ਬਾਟਮ ਤੇ ਵਰਕ ਰਹੇਗਾ, ਦੁਪੱਟਾ ਟਾਈ ਐਂਡ ਡਾਈ ਦਾ ਰਹੇਗਾ। ਨੈਕਸਟ ਆ ਵੀ ਬਾਟਮ ਵਰਕ ਵਾਲੀ ਮਸਲੀਨ 'ਚ ਹੀ ਹੋਣਗੇ ਵੀ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਆ ਰਹੇ ਆ ਜੀ ਸੂਟ। ਆ ਲੀਲਨ 'ਚ ਹੋਏਗਾ ਜੀ, ਲੀਲਨ ਦਾ ਹੀ ਨਾਲ ਦੁਪੱਟਾ ਰਹੇਗਾ। ਨੈਕਸਟ ਆ ਪਿਓਰ ਕਾਟਨ ਦੇ ਸੂਟ ਆ ਗਏ, ਟੈਬੀ ਸੌਫਟ ਦੁਪੱਟਾ ਹੋਏਗਾ ਟੈਬੀ ਦਾ। ਤਮੰਨਾ ਬ੍ਰਾਂਡ ਦੇ ਇਹ ਸੂਟ ਹੋਣਗੇ ਜੀ। ਠੀਕ ਹੈ ਜੀ, ਬਹੁਤ ਸੋਹਣੇ ਤਮੰਨਾ ਬ੍ਰਾਂਡ ਦੇ ਸੂਟ ਰਹਿਣਗੇ ਜੀ ਇਹ। ਨੈਕਸਟ ਆ ਮਸਲੀਨ ਸਿਲਕ ਦੇ ਵਿੱਚ ਆ ਗਏ, ਚਾਰ ਪੀਸ ਅਵੇਲੇਬਲ ਆ। ਨੈਕਸਟ ਆ ਪਿਓਰ ਕਾਟਨ ਦੇ ਸੂਟ ਹੋਣਗੇ ਜੀ, ਨਾਲ ਮਲਮਲ ਦਾ ਦੁਪੱਟਾ ਰਹੇਗਾ। ਬਹੁਤ ਸੋਹਣੇ ਸੂਟ ਹੋਣਗੇ ਜੀ। ਫੈਬਰਿਕ ਦੀ ਜਿਹੜੀ ਕੁਆਲਿਟੀ ਆ ਬਹੁਤ ਹੀ ਵਧੀਆ ਹੁੰਦੀ ਹੈ ਜੀ, ਬਹੁਤ ਸੁਪਰ ਡੂਪਰ ਹਿੱਟ ਕੁਆਲਿਟੀ ਰਹੇਗੀ, ਬਹੁਤ ਹੀ ਵਧੀਆ ਹੋਏਗੀ ਕੁਆਲਿਟੀ। ਚੈੱਕ ਕਰੀ ਚਲੋ, ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਆ। ਨੈਕਸਟ ਆ ਵਾਲੇ ਬਹੁਤ ਸੋਹਣੇ ਹੈਗੇ ਆ ਕੋਰਾ ਕਾਟਨ 'ਚ। ਨੈਕਸਟ ਆ ਵਾਲੇ ਫਰਸ਼ੀ ਸਲਵਾਰ ਸਟਾਈਲ ਹੈ ਜੀ। ਅਗਰ ਤੁਸੀਂ ਇਹਦੀ ਫਰਸ਼ੀ ਸਲਵਾਰ ਸਮਾਉਣੀ ਉਹ ਵੀ ਸਮਾ ਸਕਦੇ ਹੋ, ਸਟ੍ਰੇਟ ਬਣਾਉਣੀ ਸਟ੍ਰੇਟ ਵੀ ਬਣਾ ਸਕਦੇ ਹੋ, ਤੇ ਪਲਾਜੋ ਸਟਿਚ ਕਰਾਉਣਾ ਹੈ ਤਾਂ ਉਹ ਵੀ ਕਰਵਾ ਸਕਦੇ ਹੋ ਜੀ ਤੁਸੀਂ। ਨੈਕਸਟ ਆ ਬਟਰ ਕਾਟਨ ਦੇ ਸੂਟ ਆ ਗਏ, ਚਿਕਨ ਦਾ ਨਾਲ ਦੁਪੱਟਾ ਰਹੇਗਾ ਜੀ, ਬਹੁਤ ਸੋਹਣਾ ਫੈਬਰਿਕ ਹੋਏਗਾ ਵੀ। ਨੈਕਸਟ ਆ ਵਾਲੇ ਮਸਲੀਨ ਕਾਟਨ 'ਚ ਹੈ ਜੀ, ਨਾਲ ਦੁਪੱਟਾ ਬਹੁਤ ਵਧੀਆ ਰਹੇਗਾ। ਨੈਕਸਟ ਆ ਵਾਲੇ ਜੋਰਜੱਟ ਦੇ ਵਿੱਚ ਸੂਟ ਹੋਣਗੇ। ਜੋਰਜੱਟ ਦੇ ਹੁੰਦੇ ਨਾਲ ਦੁਪੱਟਾ ਜਿਹੜਾ ਬਹੁਤ ਹੀ ਖੂਬਸੂਰਤ ਬਣਿਆ ਹੁੰਦਾ ਆ, ਬਹੁਤ ਸੋਹਣਾ ਪੈਚ ਵਰਕ ਲੱਗਾ ਹੁੰਦਾ ਆ, ਗੋਟਾ ਪੱਤੀ ਦੀ ਲਾਈਨਸ ਦਿੱਤੀਆਂ ਹੁੰਦੀਆਂ, ਬਹੁਤ ਹੀ ਵਧੀਆ ਬਣਿਆ ਹੁੰਦਾ ਜੀ ਦੁਪੱਟਾ ਇਹਦਾ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ ਆ। ਨੈਕਸਟ ਆ ਵਾਲੇ ਵੀ ਜੋਰਜੱਟ ਦੇ ਵਿੱਚ ਹੀ ਹੈ ਜੀ। ਇਹਦੇ ਵਿੱਚ ਦੋਨੋਂ ਤਰ੍ਹਾਂ ਹੀ ਅਵੇਲੇਬਲ, ਆਲ ਓਵਰ ਵੀ ਆ ਤੇ ਨਾਲ ਕੰਟਰਾਸਟ ਬਾਟਮ ਦੇ ਵੀ ਆ। ਸੇਮ ਸੇਮ ਵਾਲੇ ਦੋਨੋਂ ਤਰ੍ਹਾਂ ਅਵੇਲੇਬਲ ਆ, ਜਿੱਦਾਂ ਬਾਏ ਕਰਨਾ ਤੁਸੀਂ ਬਾਏ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਏ ਕਰਨਾ ਅਨਸਟਿਚ ਵੀ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਸਟਿਚਿੰਗ ਕਰਾਉਣੀ ਆਪਣੇ ਕੋਲ ਕੋਈ ਵੀ ਲੈਸ਼ਿਜ਼ ਵਗੈਰਾ ਲਗਵਾ ਕੇ ਨੈਕ ਡਿਜ਼ਾਈਨ ਬਣਾਉਣਾ, ਘੇਰਾ ਡਿਜ਼ਾਈਨ ਬਣਾਉਣਾ ਆ, ਬਣਵਾ ਸਕਦੇ ਹੋ। ਨੈਕਸਟ ਆਹ ਜਿਹੜੇ ਜੀ ਪਿਓਰ ਫੈਂਡੀ ਵਿਸਕੋਸ ਦੇ ਸੂਟ ਹੋਣਗੇ, ਫੈਬਰਿਕ ਰਹੇਗਾ, ਇਹ ਬਹੁਤ ਹੀ ਵਧੀਆ ਫੈਬਰਿਕ ਆ, ਸੈਲੀਬ੍ਰਿਟੀ ਸੂਟ ਆ, ਬਹੁਤ ਹੀ ਸੋਹਣੇ ਚੱਲਦੇ ਆ ਹੁਣ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ ਗਏ ਜੀ ਕਲਰ ਕਲੈਕਸ਼ਨ। ਨੈਕਸਟ ਆ ਵਾਲੇ ਐਕਸਪੋਰਟ ਕਾਟਨ ਦੇ ਸੂਟ ਰਹਿਣਗੇ, ਕੋਟਾ ਡੋਰੀਆ ਦਾ ਨਾਲ ਦੁਪੱਟਾ ਰਹੇਗਾ, ਆਲ ਓਵਰ ਸੂਟ ਹੋਏਗਾ ਜੀ। ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਚੈੱਕ ਕਰੋ, ਬਹੁਤ ਹੀ ਸੋਹਣਾ ਕਟਵਰਕ ਸਟਾਈਲ ਬਣਿਆ ਹੋਇਆ ਹੈ। ਨੈਕਸਟ ਆ ਵਾਲੇ ਬਹੁਤ ਸੋਹਣੇ ਫਰਸ਼ੀ ਸਲਵਾਰ ਬਾਟਮ। ਨੈਕਸਟ ਆ ਵਾਲੇ ਕਾਟਨ ਦੇ ਸੂਟ ਹੋਣਗੇ ਜੀ, ਨਾਲ ਰਿਓਨ ਦਾ ਬਾਟਮ ਰਹੇਗੀ, ਇਹਦੇ ਵਿੱਚ ਪਿਓਰ ਸ਼ਿਫੋਨ ਦਾ ਨਾਲ ਦੁਪੱਟਾ ਰਹੇਗਾ ਜੀ। ਦੁਪੱਟਾ ਬਹੁਤ ਹੀ ਖੁੱਲ੍ਹਾ ਡੁੱਲਾ ਹੋਏਗਾ ਜੀ।
ਨੈਕਸਟ ਆਹ ਵਾਲੇ ਪਿਓਰ ਕਾਟਨ 'ਚ ਹੋਣਗੇ, ਬਹੁਤ ਹੀ ਵਧੀਆ ਫੈਬਰਿਕ ਰਹੇਗਾ ਜੀ, ਸੌਫਟ ਜਿਹਾ ਫੈਬਰਿਕ ਰਹੇਗਾ, ਇੱਥੇ ਲਾਈਨਿੰਗ ਲਾਉਣ ਦੀ ਵੀ ਲੋੜ ਨਹੀਂ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੋਹਣੇ ਕੈਮਰਿਕ ਕਾਟਨ 'ਚ ਆ ਰਹੇ ਆ ਜੀ। ਨੈਕਸਟ ਆਹ ਵਾਲੇ ਕਾਟਨ ਦੇ ਆਏ ਆ ਜੀ, ਪਹਿਲਾਂ ਡਿਜ਼ਾਈਨ ਆਏ ਸੀ, ਬਹੁਤ ਹੀ ਵਧੀਆ ਕੁਆਲਿਟੀ ਫੈਬਰਿਕ ਦੀ, ਵਧੀਆ, ਸਾਰੇ ਸੇਲ ਜਲਦੀ ਹੋ ਗਏ। ਹੁਣ ਨਵੇਂ ਇਹ ਆਏ ਆ ਦੁਬਾਰਾ, ਇਹ ਵੀ ਜਲਦੀ ਤੋਂ ਜਲਦੀ ਬੁੱਕ ਕਰਵਾ ਲਓ ਜੀ। ਇਹ ਲਿਮਟਿਡ ਹੀ ਸਟਾਕ ਹੁੰਦਾ ਜੀ ਅਵੇਲੇਬਲ ਆਪਣੇ ਕੋਲ ਇਹ ਵਾਲਾ। ਬਾਕੀ ਜੀ ਵੀਡੀਓ ਨੂੰ ਜਿਹਨਾਂ ਭੈਣਾਂ ਜਿਹੜਾ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਨਵੇਂ ਤੋਂ ਨਵੇਂ ਪ੍ਰਿੰਟ, ਰੰਗ, ਡਿਜ਼ਾਈਨ, ਨਵੇਂ ਤੋਂ ਨਵੇਂ ਸੂਟ ਦਿਖਾਈਦੇ ਆ। ਵੀਡੀਓ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਨੈਕਸਟ ਆਹ ਵਾਲੇ ਜਿਹੜੇ ਲਾਸਟ ਸੂਟ ਆ ਰਹੇ, ਸਾਰੇ ਸੋਲੋ ਪੀਸ ਵਾਲੇ ਆ। ਸਭ ਦੇ ਵੱਖੋ ਵੱਖਰੇ ਰੰਗ ਆ, ਵੱਖੋ ਵੱਖਰੇ ਪ੍ਰਿੰਟ ਆ, ਸਭ ਦੇ ਵੱਖੋ ਵੱਖਰੇ ਡਿਜ਼ਾਈਨ ਆ ਤੇ ਸਭ ਦਾ ਵੱਖੋ ਵੱਖਰਾ ਹੀ ਫੈਬਰਿਕ ਰਹੇਗਾ ਜੀ।